ਮੈਂ ਦੁੱਖ ਨਾ ਕਹਿਣਾ ਚਾਹੁੰਦਾ ਕਿ ਮੇਰੇ ਫਵਾਦ ਨੇ ਨਲਾ ਦੀ ਉਸ ਦਿਨ ਸਵੇਰੇ ਮੌਤ ਹੁੰਦੀ ਆ ਅਤੇ ਮੈਂ ਉਹਨਾਂ ਦੀ ਮੌਤ ਤੇ ਜਲੰਦਰ ਬੈਠਾ ਹਾਂ ਉਹਨਾਂ ਦਾ ਸੰਸਕਾਰ ਕਰਨ ਤੋਂ ਨਰਾਲੇ ਆਉਣਾ ਵਾ ਔਰ ਮੇਰੇ ਤੇ ਇੱਕ ਝੂਠਾ ਮਕਦਮਾ ਦਰਜ ਕਰ ਦਿੱਤਾ ਜਾਂਦਾ ਜਦ ਕਿ ਮੇਰਾ ਲੜਾਈ ਦੇ ਨਾਲ ਕੋਈ ਤਾਲੁਕਤ ਨਹੀਂ ਆ ਫਿਰ ਮਨਦਰਥ ਕੋ ਗਿਆ ਕਿੰਦੇ ਜੀ ਮੈਂ ਆਪਣੇ ਬੱਚੇ ਲੈ ਕੇ ਗੁਰਦਵਾਰੇ ਮੰਦਰ ਚੜ੍ਹਨ ਨੂੰ ਤਿਆਰ ਹਾਂ ਮੈਂ ਉੱਥੇ ਹੈ ਰਹੀ ਸੀ ਤੋ ਸਾਡੀ ਬੇਨਤੀ ਪ੍ਰਸ਼ਾਸਨ ਨੇ ਇਹ ਪ੍ਰਵਾਨ ਕੀਤੀ ਆ ਔਰ ਇਸ ਇੱਕ ਗਲ ਪ੍ਰੋਮਿਸ ਕੀਤਾ ਕਿ ਅਸੀਂ ਇਨਕੁਆਰੀ ਕਰਾਂਗੇ ਇਨਕੁਆਰੀ ਚ ਜੇ ਤੁਹਾਡੀਆਂ ਗੱਲਾਂ ਸੱਚੀਆਂ ਹੋਣਗੀਆਂ ਤੇ ਇਹਨਾਂ ਦਾ ਨਾਮ ਜਿਹੜਾ ਉਹ ਇਜਤ ਪਰਚੇ ਦੇ ਵਿੱਚੋਂ ਕਰ ਦਿੱਤਾ ਜਾਊਗਾ ਇਹ ਜਿਹੜੀਆਂ ਜਥੇਬੰਦੀਆਂ ਸਾਰੀਆਂ ਤੇ ਮੇਰੇ ਵੀਰ ਜਿੰਨੇ ਵੀ ਇਲਾਕੇ ਦੇ ਜਿਲੇ ਦੇ ਆਡੇ ਆਡੇ ਨਾਲ ਨੇ ਕੋਈ ਵੀ ਕੋਈ ਇਹਨਾਂ ਨਾਲ ਵਿਅਕਤੀ ਨਾਲ ਵੀਰ ਨਾਲ ਧੱਕਾ ਹੁੰਦਾ ਵਾ ਅਸੀਂ ਇਹਦੇ ਨਾਲ ਖੜੇ ਆ ਹਾਏ ਨਹੀਂ ਕਰੇਗੀ ਚੱਕੇ ਸ਼ਾਹੀ ਨਹੀਂ ਕਰੇਗੀ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਿਵਾਸੀ ਇਲਾਕਾ ਨਿਵਾਸੀ ਹਲਕਾ ਨਿਵਾਸੀ ਅੱਜ ਜਿਹੜਾ ਮੇਰੇ ਤੇ ਇੱਕ ਝੂਠਾ ਮੁਕੱਦਮਾ ਦਰਜ ਕੀਤਾ 300 ਸ਼ਬੀਦਾ ਜਿਹਦੇ ਵਿੱਚ ਕਿਸੇ ਦਲੇਰ ਸਿੰਘ ਦੇ ਨਾਲ ਕੋਈ ਲੜਾਈ ਦਾ ਇਹਨਾਂ ਬਕਵਾ ਬਣਾਇਆ ਕਿ ਇੱਥੇ ਨੜਾਲੇ ਉਹਦੇ ਲੜਾਈ ਹੋਈ ਉਹਦੇ ਸੱਟ ਚੋਟ ਲੱਗੀ ਉਹਦੇ 326 ਬਣੀ ਜਦ ਕਿ ਮੈਂ ਦੱਸਣਾ ਚਾਹੁੰਦਾ ਸਾਰਾ ਨਗਰ ਸਾਰਾ ਪਿੰਡ ਸਾਰਾ ਇਲਾਕਾ ਖਲੋਤਾ ਕੋਈ ਲੜਾਈ ਹੋਈ ਨਹੀਂ ਪਹਿਲੀ ਗੱਲ ਔਰ ਜਿਸ ਦਿਨ ਦਾ ਵਾਕਿਆ ਦੱਸਿਆ ਜਾਂਦਾ ਹੈ 27 ਤਰੀਕ ਦਾ 27 ਨਵੰਬਰ ਦਾ ਮੈਂ ਹਾਂ 27 ਤਰੀਕ ਦਾ ਵਾਕਿਆ ਦੱਸਿਆ ਜਾਂਦਾ ਜਿਸ ਦਿਨ ਲੜਾਈ ਹੋਈ ਆ ਮੈਂ ਦੁੱਖ ਨਾ ਕਹਿਣਾ ਚਾਹੁੰਦਾ ਕਿ ਮੇਰੇ ਫਵਾਦ ਨੇ ਨਲਾ ਦੀ ਉਸ ਦਿਨ ਸਵੇਰੇ ਮੌਤ ਹੁੰਦੀ ਆ ਅਤੇ ਮੈਂ ਉਹਨਾਂ ਦੀ ਮੌਤ ਤੇ ਜਲੰਧਰ ਬੈਠਾ ਵਾਂ ਉਹਨਾਂ ਦਾ ਸੰਸਕਾਰ ਕਰਨ ਤੋਂ ਨਰਾਲੇ ਓਨਾ ਵਾਂ ਔਰ ਮੇਰੇ ਤੇ ਇੱਕ ਝੂਠਾ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਜਦ ਕਿ ਮੇਰਾ ਲੜਾਈ ਦੇ ਨਾਲ ਕੋਈ ਤਾਲੁਕਤ ਨਹੀਂ ਹੈ ਪਿੰਡ ਦਾ ਕੋਈ ਵੀ ਨਗਰ ਨਿਵਾਸੀ ਕੋਈ ਮੋਤਵਰ ਵਿਅਕਤੀ ਜਿਹੜਾ ਕਹਿੰਦਾ ਕੋਈ ਲੜਾਈ ਹੋਈ ਆ ਜਾਂ ਮੈਂ ਉਸ ਮੌਕੇ ਤੇ ਹੈਗਾ ਵਾ ਗੁਰੂ ਘਰ ਜਿਸ ਜਗ੍ਹਾ ਨੂੰ ਮੰਨਦਾ ਮੰਦਰ ਨੂੰ ਮੰਨਦਾ ਮਸਜਿਦ ਨੂੰ ਮੰਨਦਾ ਕਿਸੇ ਵੀ ਜਗ੍ਹਾ ਧਾਰਮਿਕ ਜਗ੍ਹਾ ਨੂੰ ਜਿਸ ਤੋਂ ਉਹਦਾ ਵਿਸ਼ਵਾਸ ਹੈਗਾ ਗੁਰੂ ਘਰ ਜਾ ਕੇ ਇਸ ਗੱਲ ਦੀ ਸਹੁੰ ਦੇ ਦੇਵੇ ਕਿ ਮੈਂ ਉਸ ਜਗ੍ਹਾ ਤੇ ਲੜਾਈ ਤੇ ਉੱਥੇ ਹੈ ਸੀ ਜਾਂ ਕੋਈ ਲੜਾਈ ਹੋਈ ਆ ਇਸ ਤਰ੍ਹਾਂ ਕਿਸੇ ਦੀ ਜ਼ਿੰਦਗੀ ਨਾਲ ਜ਼ਿੰਦਗੀ ਖਰਾਬ ਨਹੀਂ ਮੈਂ ਕਹਿੰਦਾ ਕੀਤੀ ਜਾਂਦੀ ਛੋਟੇ ਛੋਟੇ ਬੱਚਿਆਂ ਵਾਲੇ ਸਾਰੇ ਹਰ ਕੋਈ ਹੈਗਾ ਠੀਕ ਹੈ ਤੁਹਾਡਾ ਕਿਸ ਨਾਲ ਝਗੜਾ ਹੋਏਗਾ ਤੁਸੀਂ ਉਹਨਾਂ ਨਾਲ ਨਿਝਠੋ ਮੈਂ ਤਾਂ ਕੋਈ ਲੜਾਈ 'ਚ ਸ਼ਾਮਲ ਨਹੀਂ ਸੀ ਨਾ ਮੈਂ ਲੜਾਈ ਵਾਲੀ ਜਗ੍ਹਾ ਤੇ ਗਿਆ ਤੇ ਮੇਰੇ ਤੇ ਮੁਕੱਦਮਾ ਦਰਜ ਕੀਤਾ ਨਾ ਲੜਾਈ ਨਾ ਲੜਾਈ ਇੱਥੇ ਲੱਗ ਜਾਈ ਆ ਸਾਰਾ ਇਲਾਕਾ ਮੈਂ ਕੋਈ ਕਹਾਂਗਾ ਹੱਥ ਖੜੇ ਕਰ ਦਿਓ ਕਿ ਇੱਥੇ ਲੜਾਈ ਨਹੀਂ ਹੋਈ ਜਿਹੜਾ ਵੀ ਕਹਿੰਦਾ ਵਾ ਕਿ ਇੱਥੇ ਲੜਾਈ ਨਹੀਂ ਹੋਈ ਉਹ ਵਾਹਿਗੁਰੂ ਜੀ ਦਾ ਜਕਾਰਾ ਇੱਕ ਲਾਗਾ ਬੋਲੋ ਸੋਨਹਾਲ ਹੋ ਰਾਜ ਇਸ ਸੰਕਟ ਦੇ ਘਰੀਓ ਚ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਨਾ ਆਪਣੇ ਇਲਾਕਾ ਨਿਵਾਸੀਆਂ ਦਾ ਹਲਕਾ ਨਿਵਾਸੀਆਂ ਦਾ ਆ ਮੇਰੇ ਨਾਲ ਕਿਸਾਨ ਯੂਨੀਅਨ ਖਲੋਤੀ ਹੈ ਮੇਰੇ ਭਰਾ ਖਲੋਤੇ ਹੈ ਸਾਰੇ ਦੁਕਾਨਦਾਰ ਵੀਰ ਜਿਨ੍ਹਾਂ ਨੇ ਏਕੇ ਦਾ ਪ੍ਰਤੀਕ ਕਰਦਿਆਂ ਹੋਇਆ ਨਗਰ ਨਰਾਲਾ ਦੀ ਆਪਣੇ ਸਾਰੀਆਂ ਦੁਕਾਨਾਂ ਬੰਦ ਕਰਕੇ ਅੱਜ ਮੇਰੇ ਦੇ ਨਾਲ ਇਸ ਚੌਂਕੀ 'ਚ ਆ ਕੇ ਖਲੋਤੇ ਸਨ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੇਰਾ ਨੰਬਰ ਉਹ ਮੈਂ ਕਿ ਨਹੀਂ ਆ ਕਿ ਜਿਹੜੇ ਮੇਰੇ ਨਾਲ ਅੱਜ ਇਸ ਦੁੱਖ ਦੀ ਘੜੀ ਚਾਕੇ, ਮੁਸ਼ਕਲ ਦੀ ਘੜੀ ਦੇ ਵਿੱਚ ਆਕੇ, ਆ ਚੌਂਕੀ ਦੇ ਵਿੱਚ ਆਕੇ ਖਲੋਤੇ ਸਨ ਅਤੇ ਮੇਰੀ ਅੱਜ ਉਹਨਾਂ ਦੇ ਹਾਈ ਕਰਾਈ ਆ। ਮੈਂ ਦਿਲ ਦੀਆਂ ਗ੍ਰਾਈਆਂ ਸਾਰਿਆਂ ਦਾ ਧੰਨਵਾਦ ਇਲਾਕਾ ਨਿਵਾਸੀਆਂ ਦਾ, ਨਗਰ ਨਿਵਾਸੀਆਂ ਦਾ ਅਤੇ ਦੁਕਾਨਦਾਰ ਵੀਰਾਂ ਦਾ ਅਤੇ ਕਿਸਾਨ ਯੂਨੀਅਨ ਦਾ ਤੇ ਮੇਰੇ ਸਾਰੇ ਐਮਸੀ ਸਾਹਿਬਾਨ ਦਾ, ਪ੍ਰਧਾਨ ਸਾਹਿਬ ਦਾ ਕੱਲੇ-ਕੱਲੇ ਨਾਮ ਲੈਣਾ ਮੇਰੇ ਲਈ ਔਖਾ। ਮੇਰੀਆਂ ਬੀਬੀਆਂ, ਮੇਰੀਆਂ ਭੈਣਾਂ ਸਾਰੀਆਂ ਆ ਕੇ ਖਲੋਤੀਆਂ ਹਨ। ਔਰ ਇਹ ਲੜਾਈ ਲੜਨ ਨੂੰ ਜਦੋਂ ਜਿਆ ਸੀ ਪਰ ਪ੍ਰਸ਼ਾਸਨ ਝੁਕਣਾ ਪਿਆ ਤੇ ਮੈਨੂੰ ਰੀਲீஸ் ਕੀਤਾ। ਮੈਂ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹ ਕੋਈ ਗਲਤੀ ਹੋਇਆ ਕੀ ਹਮਾਰਾ ਜਾਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ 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 ਬੇਸਿਕਲੀ ਇੱਕ ਜਗ੍ਹਾ ਹੈ ਵਾਰਡ ਨੰਬਰ 2 ਦੇ ਵਿੱਚ ਉਹ ਜਗ੍ਹਾ ਦਾ ਝਗੜਾ ਕਾਫੀ ਧੀਰ ਤੋਂ ਚੱਲਦਾ ਪਿਆ ਉਸ ਜਗ੍ਹਾ ਵਿੱਚ ਮਹਿਰਾ ਪਰਿਵਾਰ ਰਹਿੰਦਾ ਵਾ ਜਿਹੜਾ 35-40 ਸਾਲ ਤੋਂ ਉੱਥੇ ਰਹਿ ਰਿਹਾ ਉਹ ਜਗਾ ਦੀ ਖਰੀਦ ਦਲੇਰ ਸਿੰਘ ਨੇ ਕੀਤੀ ਆ ਔਰ ਤਾਂ ਚਾਰ ਕੋ ਮਰਲੇ ਚਾਰ ਪੰਜ ਮਰਲੇ ਜੋ ਵੀ ਆ ਉਹਨਾਂ ਨੂੰ ਪਤਾ ਹੋਊਗਾ ਇਹਦੇ ਬਾਰੇ ਮੈਂ ਡਿਟੇਲ ਚ ਨਹੀਂ ਦੱਸਦਾ ਕਿੰਨੀ ਆ 4 ਵਾ 6 ਆ 7 ਵਾ ਉਹ ਜਗਾ ਖਰੀਦੀ ਆ ਉਸ ਜਗਾ ਤੇ ਕਬਜ਼ਾ ਕਰਨਾ ਚਾਹੁੰਦਾ ਸੀ ਇਹਨਾਂ ਦੀ ਉਸ ਉਹ ਪਰਵਾਰ ਨਾਲ ਅੱਗੇ ਲੜਾਈ ਝਗੜਾ ਹੁੰਦਾ ਰਿਹਾ ਵਾ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਉੱਥੇ ਜਾ ਕੇ ਗੁੰਡਾਗਰਦੀ ਕੀਤੀ ਉਹਨਾਂ ਨੂੰ ਹਾਂ ਗੁੰਡਾਗਰਦੀ ਕੀਤੀ ਆ ਉਹ ਜਗਾ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ ਆ ਇਹਦਾ ਦਲੇਰ ਸਿੰਘ ਤੇ ਪਰਚਾ ਆਲਰੇਡੀ ਪਹਿਲਾਂ ਹੀ ਹੋਇਆ ਹੋਇਆ ਤੇ ਅੱਜ ਇਹਨਾਂ ਝੂਠੀ ਸੱਟ ਲਾ ਕੇ ਆਪਣੀ ਕੋਈ ਉਂਗਲ ਜੀ ਚੀਜ਼ਾਂ ਵੜ ਕੇ ਠੀਕ ਹੈ ਉਹਨਾਂ ਦਾ ਨਾਮ ਨਾਮ ਜੋ ਕੀਤਾ ਵਿੱਚ ਨਾਲ ਮੈਨੂੰ ਪਤਾ ਕੀ ਇਨਸਾਫ ਨਹੀਂ ਆਪਾਂ ਕਰ ਸਕਦੇ ਕੀ ਸੱਚ ਨਹੀਂ ਬੋਲ ਸਕਦੇ ਅੱਜ ਸੱਚ ਬੋਲਣ ਦੀ ਸਜ਼ਾ ਸਾਨੂੰ ਇਹ ਮਿਲ ਰਹੀ ਹੈ ਅਸੀਂ ਸੱਚ ਦੇ ਨਾਲ ਨਹੀਂ ਖੜੇ ਸਕਦੇ ਅਸੀਂ ਮੋਤਬਰ ਵਿਅਕਤੀ ਆ ਪਬਲਿਕ ਨੇ ਪੂਰੀ ਸ਼ਾਨੋ ਸ਼ੌਕਤ ਨਾਲ ਸਾਨੂੰ ਜਿਤਾਇਆ ਸਾਨੂੰ ਦੋਨਾਂ ਮੀਆਂ ਬੀਵਾਂ ਨੂੰ ਮੈਨੂੰ ਤੇ ਮੇਰੀ ਵਾਈਫ ਨੂੰ ਪੂਰੀ ਇੱਜ਼ਤ ਮਾਨਾ ਮੇਰੇ ਨਗਰ ਨੇ ਮੇਰੇ ਇਲਾਕੇ ਨੇ ਸਾਨੂੰ ਰਤਬਾ ਦਿੱਤਾ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਆ ਤੇ ਅੱਜ ਸਾਨੂੰ ਆ ਸਿਲਾ ਦਿੱਤਾ ਜਾਂਦਾ ਦੋ ਕੁ ਇਸ ਗੱਲ ਦਾ ਭਾਜੀ ਜੀ ਧੰਨਵਾਦ ਕਰਦਾ ਹਾਂ ਕਾਟੇ ਕਾਟੇ ਹੈ ਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਬਤੇ ਮੈਂ ਸਰਦਾਰ ਜੋਗਾ ਸਿੰਘ ਭਾਰਤੀ ਕਿਸਾਨ ਜਿਹੜਾ ਨਡਾਲਾ ਬਲਾਕ ਪ੍ਰਧਾਨ ਹੋਣਾ ਅਤੇ ਜਦ ਵੀ ਅਸੀਂ ਆ ਵੀਰਜੀ ਸੋਨੂ ਜੀ ਦਾ ਸੁਣਿਆ ਨੂੰ ਸੁਣਾ ਗਿਆ 12:30 1 ਵਜੇ ਦੀ ਗੱਲ ਆ ਜੀ ਪਤਾ ਲੱਗਾ ਵੀ ਉਹਨੂੰ 10-12 ਮਲਾਜਮ ਗਏ ਆ ਦੁਕਾਨ ਤੇ ਆਪਣਾ ਮੇਰਾ ਵੀਰੇ ਕੰਮ ਕਰ ਰਿਹਾ ਮੰਡੋ ਮੰਡੀ ਨੂੰ ਧੱਕੇ ਨਾਲ ਚੁੱਕ ਕੇ ਲੱਦ ਕੇ ਇਹਨਾਂ ਨੇ ਮੁਲਾਜ਼ਮਾਂ ਨੇ ਤੇ ਇਹਨੂੰ ਲੈਣ ਦਾ ਸਾਨੂੰ ਫੋਨ ਜਾਣ ਦੀ ਡੇਰ ਹੋਈ ਉਸੇ ਵੇਲੇ ਅਸੀਂ ਨਿਰਮਲ ਸਿੰਘ ਸੁਖਦੇਸ਼ ਸਿੰਘ ਹੋਰ ਜਿਹਨੇ ਵੀਰ ਫੋਨ ਕੀਤਾ ਪਹੁੰਚੇ ਤੇ ਜਦੋਂ ਅਸੀਂ ਆਏ ਇਹਨਾਂ ਦੇ ਦਰਵਾਜ਼ੇ ਦੇ ਮੋੜੇ ਆਏ ਆ ਤੇ ਇਹਨਾਂ ਨੇ ਦਰਵਾਜ਼ਾ ਹਉ ਲਾਇਆ ਜਿੱਦਾਂ ਬੰਦੇ ਨੇ ਕਤਲ ਕੀਤਾ ਹੁੰਦਾ ਅਜੇ ਕਤਲ ਵਾਲੇ ਨੂੰ ਵੀ ਨਹੀਂ ਇਸ ਤਰ੍ਹਾਂ ਕੈਦ ਦੇ ਅੰਦਰ ਟ੍ਰੀਟਮੈਂਟ ਕਰਦੇ ਬਾਈ ਦੇਲੇ ਬੰਦਾ ਕੋਈ ਥੋੜੇ ਦਿਲ ਦਾ ਹੁੰਦਾ ਵਾ ਜੇਕਰ ਉਹਦੀ ਖੁਦ ਖੁਸ਼ੀ ਵੀ ਹੋ ਸਕਦੀ ਭਰਾਓ ਇਹਨੇ ਕੋਈ ਕਤਲ ਥੋੜਾ ਕੀਤਾ ਯਾਰ ਤੁਸੀਂ ਉਹਨੂੰ ਲਿਆਂਦਾ ਉਹਨੂੰ ਭਾਲੋ ਸਾਡੀ ਪਬਲਿਕ ਨੂੰ ਜਾਨ ਦੋ ਦੇ ਕੋਈ ਗੱਲਬਾਤ ਪੁੱਛਣ ਦਿਓ ਇਹ ਉਹਦੀ ਉਹਨਾਂ ਨੂੰ ਧੱਕਾ ਕਰਦੇ ਮੁਲਾਜ਼ਮਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿਤੇ ਵੀ ਇਹਨਾਂ ਦੇ ਨਾਲ ਇਹੋ ਜਿਹਾ ਧੱਕਾ ਨਾ ਇਹ ਸਰਕਾਰਾਂ ਕਰਨ ਇਹ ਜਿਹੜੀਆਂ ਜਥੇਬੰਦੀਆਂ ਸਾਰੀਆਂ ਤੇ ਮੇਰੇ ਵੀਰ ਜਿੰਨੇ ਵੀ ਇਲਾਕੇ ਦੇ ਜ਼ਿਲ੍ਹੇ ਦੇ ਆਡੇ ਸਾਡੇ ਨਾਲ ਨੇ ਕੋਈ ਵੀ ਕੋਈ ਇਹਨਾਂ ਨਾਲ ਵਿਅਕਤੀ ਨਾਲ ਵੀਰ ਨਾਲ ਧੱਕਾ ਹੁੰਦਾ ਵਾ ਅਸੀਂ ਇਹਦੇ ਨਾਲ ਖੜੇ ਆ ਹੁਣ ਵੀ ਅਸੀਂ ਬਖਤਾਉ ਉਹਨਾਂ ਨੂੰ ਕਿਹਾ ਉਥੇ ਨਿਕਵਾਰੀ ਕਰੋ ਪਹਿਲਾਂ ਕੋਈ ਕਰਨੀ ਨਹੀਂ ਜਾਂ ਗੱਲ ਹੀ ਨਹੀਂ ਸੁਣਦਾ ਪਿਆ ਅਸੀਂ ਉਹਨਾਂ ਨੂੰ ਕਿਹਾ ਮਗਰ ਐਸਐਸਪੀ ਨੂੰ ਡੀਏਜੀ ਵੀ ਇਹਨੂੰ ਭਾਈ ਪਹਿਲਾਂ ਜੇ ਦੁਕਾਨ ਤੇ ਲੜਾਈ ਹੋਈ ਆ ਤੇ ਤੁਸੀਂ ਉਥੇ ਮੌਕੇ ਦੇ ਕੈਮਰੇ ਖਿਲਾ ਕੇ ਦਿਖਾ ਦਿਓ ਜੇ ਵੀਰੇ ਲੜਦਾ ਦਿਖ ਬਵੇ ਤੇ ਅਸੀਂ ਆਪ ਉਹਨਾਂ ਦੇ ਪਰਚਾ ਕਰਾਉਂਦੇ ਭਰਾ ਜੇ ਸੱਚ ਸੀ ਤੇ ਨਕਵਾਰੀ ਨਹੀਂ ਕਰਾਈ ਉਹ ਝੂਠਾ ਪਰਚਾ ਕਰ ਰਹੇ ਸੀ ਇਹ ਸਰਕਾਰਾਂ ਦੇ ਦਬਾੜਾ ਕਿਸੇ ਵੀਰ ਨੇ ਵੀ ਗਾ ਤੂੰ ਡਰਨਾ ਨਹੀਂ ਆਪਾਂ ਨਾਲ ਆ ਆਪਣੇ ਜਿਹੜੇ 4-5 ਘੰਟੇ ਇਹਨਾਂ ਨੇ ਭੰਨੇ ਨੇ ਕੋਈ ਗੱਲ ਨਹੀਂ ਇਹੋ ਜੇ ਕੰਮ ਹੁੰਦੇ ਆਉਂਦੇ ਆ ਭਰਾਓ ਅਸੀਂ ਹੁਣ ਵੀ ਸ਼ਵਾਜ ਦਵਾਨੇ ਆ ਵੀਰ ਨੂੰ ਆਪਾਂ ਇਸ ਪਰਚੇ 'ਚੋਂ ਅੱਜ ਮਹਾਰਾਜ ਦੀ ਕਿਰਪਾ ਨਾਲ ਬਰੀ ਨਾ ਕੋਈ ਪਰਚਾ ਨਹੀਂ ਹੈਗਾ ਜਦੋਂ ਮਰਜੀ ਐਨਕਵਾਰੀ ਕਰ ਲੈਣ ਜਦੋਂ ਤੁਹਾਨੂੰ ਮਰਜੀ ਸੱਦਣ ਅਸੀਂ ਆਉਣ ਨੂੰ ਤਿਆਰ ਆ ਭਾਜੀ ਸੋਨ ਨੂੰ ਵੀ ਆਉਣ ਨੂੰ ਤਿਆਰ ਅਸੀਂ ਬੇਨਤੀ ਕਰਦੇ ਆ ਮੈਂ ਸਾਰੇ ਨੌਜਵਾਨਾਂ ਨੂੰ ਵੀਰਾਂ ਨੂੰ ਸਾਡੀਆਂ ਭੈਣਾਂ ਆਜੇ ਕੁਝ ਹੀ ਆਈਆਂ ਨੇ ਸਾਡੀ ਬਰੌਂ ਵਾਲ ਦੀ 100 ਬੀਬੀ ਕਿਸਾਨ ਭਾਰਤੀ ਕਿਸਾਨ ਜਾਨ ਦੀ ਵੈਂਬਰ ਬਲਾਗ ਦੀਆਂ ਪ੍ਰਧਾਨ ਨੇ ਤੁਹਾਨੂੰ ਲੋੜ ਪਵੇ ਆਪਾਂ ਸਾਰਿਆਂ ਨੂੰ ਨਾਲ ਲੈਉਣੇ ਆ ਪਰ ਮੈਂ ਤੁਹਾਨੂੰ ਗਾਹ ਦੇ ਇੱਕ ਬੇਨਤੀ ਕਰਦਾ ਮੇਰੇ ਵੀਰ ਭਰਾ ਤੁਸੀਂ ਜਿਹੜੇ ਕਿਸਾਨਾਂ ਨਾਲ ਨਹੀਂ ਜੁੜੇ ਉਹ ਕਿਸਾਨਾਂ ਨਾਲ ਜੁੜੋ ਵੈਂਬਰ ਬਣੋ ਉਹ ਚੀਜ਼ ਦੇ ਮੈਂਬਰ ਬਣੇ ਹੋ ਤੁਹਾਡੀ ਜੁਗਤ ਤੇ ਪਾਓ ਕਿਸਾਨਾਂ ਦੇ ਨਾਲ ਧੱਕਾ ਹੋਵੇ ਆ ਜਿਹੜੀਆਂ ਹਰੀਆਂ ਪੱਗਾਂ ਬੰਨੀਆਂ ਨੇ ਇਹਦੀ ਇੱਜ਼ਤ ਆ ਹਰ ਬੰਦਾ ਇੱਜ਼ਤ ਕਰਦਾ ਆਪਾਂ ਕਾਨੂੰਨ ਦੇ ਕਾਇਦੇ ਦੇ ਵਿੱਚ ਰਹਿਣਾ ਤੇ ਮਹਾਰਾਜ ਦੀ ਕਿਰਪਾ ਨਾਲ ਜਿੱਤ ਹੋਈ ਦੀ ਅੱਜ ਜਿਹੜੀ ਜਿੱਤ ਹੋਈ ਏ ਆ ਤੁਹਾਡੇ ਵੀਰ ਭਰਾਵਾਂ ਦੀ ਸਾਰਿਆਂ ਦੀ ਆਪਾਂ ਧੰਨਵਾਦ ਕਰਦੇ ਆਂ ਨਰਾਲੇ ਵਾਲਿਆਂ ਦਾ ਵੀ ਜਿੱਥੇ ਵੀ ਤੁਸੀਂ ਸਾਨੂੰ ਆਵਾਜ਼ ਮਾਰੋ ਅਸੀਂ 24 ਘੰਟੇ ਰਾਤ ਦਿਨ ਤੁਹਾਡੇ ਨਾਲ ਆ ਭਰਾਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਬੋਲੇ ਕਿਵੇਂ ਤੇ ਫਾਇਦਾ ਜੋ ਇਹ ਘਟਨਾਕਰਮ ਹੋਇਆ ਆਉਣ ਲੱਗੇ ਆਉਣਗੇ ਇਸ ਤੇ ਅੱਜ 27 ਦੀ ਜਿੱਤ ਹੋਈ ਹੈ ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀਡੀਓ ਚ ਬੇਨਤੀ ਕੀਤੀ ਸੀਗੀ ਕਿ ਜੇ ਡਾਕਟਰ ਸਾਹਿਬ ਦਾ ਕਸੂਰ ਹੋਵੇ ਤੁਸੀਂ 26326 ਛੱਡ ਕੇ ਭਾਵ 302 ਲਾ ਦਿਓ ਪਰ ਜਦੋਂ ਅਫਸਰਾਂ ਨਾਲ ਅਸੀਂ ਗੱਲਬਾਤ ਕੀਤੀ ਐਸਐਸਪੀ ਸਾਹਿਬ ਨਾਲ ਗੱਲ ਹੋਈ ਡੀਏਜੀ ਸਾਹਿਬ ਨਾਲ ਹੋਈ ਡਿਪਟੀ ਸਾਹਿਬ ਨਾਲ ਹੋਈ ਅਸੀਂ ਇਹੋ ਇੱਕੋ ਗੱਲ ਹੀ ਕਰੀਏ ਵੀ ਸਾਨੂੰ ਇਨਸਾਫ ਚਾਹੀਦਾ ਉਸ ਤੋਂ ਮੈਂ ਪਹਿਲਾਂ ਮੇਰੇ ਡੀਐਸਪੀ ਸਾਹਿਬ ਨਾਲ ਗੱਲ ਹੋਈ ਉਹਨਾਂ ਨੇ ਕਿਹਾ ਕਿ ਵਾਕਿਆ ਹੀ ਨਾਲ ਸੰਦੀਪ ਸ੍ਰੀ ਚਾਹ ਉਹ ਹੈ ਨਹੀਂ ਸੀ ਮੈਂ ਕਿਹਾ ਬਿਲਕੁਲ ਹੈ ਨਹੀਂ ਸੀ ਜਿਹੜੇ ਤੁਸੀਂ ਸ਼ੋਰਟੀ ਦਿੰਦੇ ਹੋ ਮੈਂ ਕਿਹਾ ਮੈਂ ਸ਼ੋਰਟੀ ਦਿੰਨਾ ਕਹਿੰਦੇ ਇੱਕ ਵਾਰ ਫੇਰ ਕੱਲੇ ਨੂੰ ਪੁੱਛ ਕੇ ਆਓ ਫੇਰ ਮੈਂ ਡਾਕਟਰ ਸਾਹਿਬ ਕੋ ਗਿਆ ਕਹਿੰਦੇ ਜੀ ਮੈਂ ਆਪਣੇ ਬੱਚੇ ਲੈ ਕੇ ਉੱਧਰ ਬੰਦਰ ਚੜਨ ਨੂੰ ਤਿਆਰ ਆ ਮੈਂ ਉੱਥੇ ਹੈ ਨਹੀਂ ਸੀ ਤੇ ਸਾਡੀ ਬੇਨਤੀ ਪ੍ਰਸ਼ਾਸਨ ਨੇ ਇਹ ਪ੍ਰਵਾਨ ਕੀਤੀ ਆ ਔਰ ਇਸ ਇੱਕ ਗੱਲ ਪ੍ਰੋਮਿਸ ਕੀਤਾ ਕਿ ਅਸੀਂ ਇਨਕੁਆਰੀ ਕਰਾਂਗੇ ਇਨਕੁਆਰੀ ਚ ਜੇ ਤੁਹਾਡੀਆਂ ਗੱਲਾਂ ਸੱਚੀਆਂ ਹੋਣਗੀਆਂ ਤੇ ਇਹਨਾਂ ਦਾ ਨਾਮ ਜਿਹੜਾ ਉਹ ਬਾਇਅਤ ਪਰਚੇ ਦੇ ਵਿੱਚੋਂ ਕਰ ਦਿੱਤਾ ਜਾਊਗਾ ਔਰ ਮੈਂ ਬਹੁਤ ਧੰਨਵਾਦੀ ਆ ਕਿਉਂਕਿ ਠੀਕ ਹੈ ਤੱਕਾ ਹੋਇਆ ਪ੍ਰਸ਼ਾਸਨ ਨੇ ਬਹੁਤ ਕੀਤਾ ਇਹ ਬੈ ਬੇਨਤੀ ਕਰਨਾ ਚਾਹੁੰਨਾ ਕਿ ਡਾਕਟਰ ਸਾਹਿਬ ਬਿਲਕੁਲ ਬੇਗਨਾ ਆ ਔਰ ਇਨਕੁਆਰੀ ਦੇ ਵਿੱਚ ਵੀ ਇਹ ਬੇਗਤਰ ਪਾਇ ਜਾਣਗੇ ਔਰ ਪਾਕ ਤੁਹਾਡੇ ਸਾਹਮਣੇ ਜਿਹੜੇ ਪਾਕ ਪਵਿੱਤਰ ਹੋਗੇ ਇਹ ਨਿਕਲਣਗੇ ਮੈਂ ਬਹੁਤ ਧੰਨਵਾਦ ਕਰਦਾ ਸਾਡੀਆਂ ਸਾਰੀਆਂ ਕਿਸਾਨ ਜਿੱਥੇ ਬੰਦੀਆਂ ਦਾ ਕਿਉਂਕਿ ਕਾਫੀ ਗਰੁੱਪ ਆ ਇਹਨਾਂ ਦੇ ਵਿੱਚ ਵੀ ਪਰ ਅੱਜ ਸਾਡੇ ਨਾਲ ਸਾਰੀਆਂ ਜਿੱਥੇ ਬੰਦੀਆਂ ਖੜੀਆਂ ਹੋਈਆਂ ਆ ਕੇ ਮੈਂ ਇਹਨਾਂ ਦਾ ਖਾਸ ਕਰਕੇ ਧੰਨਵਾਦ ਕਰਦਾ ਸਾਡੇ ਨਗਰ ਵਾਲਿਆਂ ਦੇ ਆਉਣਾ ਸੀਗਾ ਪਰ ਜਿਹੜੇ ਸਾਡੇ ਬਲਾਕ ਪ੍ਰੈਜ਼ੀਡੈਂਟ ਆ ਚੀਫ ਮੰਨ ਜੀ ਔਰ ਬਾਕੀ ਨੇੜੇ ਪਿੰਡਾਂ ਚੋਂ ਸਾਰੇ ਆਏ ਆ ਇਨਾਂ ਦਾ ਖਾਸ ਕਰਕੇ ਮੋਤਨ ਵਧੀਆ ਹੋ ਅਸੀਂ ਇਹਨਾਂ ਦਾ ਦੇਣ ਦੇ ਸਕਦੇ ਮੈਂ ਬਹੁਤ ਦਿਲੋਂ ਆਪਣੇ ਮਸ਼ਕੂਰ ਹਾਂ ਇਹਨਾਂ ਇੱਕ ਸਾਰੇ ਯੂਨੀਅਨਾਂ ਦਾ ਔਰ ਬਾਕੀ ਸਾਰੇ ਜਿੰਨੇ ਸਾਡੇ ਲੀਡਰ ਸਾਹਿਬਾਨ ਆਏ ਉਹਨਾਂ ਦਾ ਬਹੁਤ ਬਹੁਤ ਥੈਂਕ ਯੂ ਧੰਨਵਾਦ